ਮੇਰੀ ਮਾਂ ਮੇਰੀ ਹੈ, ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ। ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ, ਨਾ ਤੈਨੂੰ ਘਰ ਪਾ ਕੇ ਦੇ ਸਕਦਾ। ਮੈਥੋਂ ਕਿਰਾਇਆ ਤੇ ਹੁਣ ਰੁਲਿਆ ਨਹੀਂ ਜਾਂਦਾ ਬਸ। ਨਾ ਮੈਥੋਂ ਕਿਸੇ ਦੇ ਮੂਹਰੇ ਹੱਥ ਅੱਡਿਆ ਜਾਂਦਾ, ਨਾ ਮੰਗਿਆ ਜਾਂਦਾ ਗਾ। ਮੈਂ ਤਾਂ ਮਰੂੰਗਾ ਹੁਣ, ਮੇਰੇ ਕੋਲ ਕੁਝ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ ਹੁਣ। ਲੋਕਾਂ ਨੇ ਮੈਨੂੰ ਤਾਨੇ ਮਿਹਣੇ ਮਾਰ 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 ਰੱਖਿਆ ਹੈਗਾ ਵੀ ਤੂੰ ਕੁਝ ਨਹੀਂ ਕਰ ਸਕਦਾ, ਤੂੰ ਕੁਝ ਨਹੀਂ ਕਰ ਸਕਦਾ, ਨਾ ਮਾਂ ਦਾ ਨਾ ਭੈਣ ਦਾ, ਤੂੰ ਕੁਝ ਨਹੀਂ ਕਰ ਸਕਦਾ। ਮੈਂ ਬਹੁਤ ਹੱਥ ਅੱਡ ਕੇ ਦੇਖ ਲਿਆ, ਮੇਰੀ ਕੋਈ ਹੀਲਾ ਨਹੀਂ ਨਿਕਲਿਆ, ਕੋਈ ਮਦਦ ਨਹੀਂ ਹੋਈ। ਮੇਰੀ ਮੈਨੂੰ ਮਾਫ ਕਰ ਦੇ, ਮੈਂ ਕੁਝ ਨਹੀਂ ਕਰ ਸਕਦਾ ਮੇਰੀ ਮਾਂ, ਮੈਂ ਕੁਝ ਨਹੀਂ ਕਰ ਸਕਦਾ। ਅਗਲਾ ਮੈਨੂੰ ਮਿਹਣੇ ਮਾਰਦਾ, ਕਹਿੰਦਾ ਤੇਰਾ ਐਡਾ ਸਰੀਰ ਹੈ, ਤੂੰ ਕੁਝ ਨਹੀਂ ਕਰ ਸਕਦਾ, ਜੇ ਤੈਨੂੰ ਦਿਖਦਾ ਨਹੀਂ। ਹੁਣ ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ? ਐਡਾ ਵੱਡਾ ਹੋ ਕੇ ਮੈਂ ਮੇਰੀ ਮਾਂ ਵਾਸਤੇ ਨਾ ਭੈਣ ਵਾਸਤੇ ਕੁਝ ਨਹੀਂ ਕਰ ਸਕਦਾ। ਵੀਰੇ ਮੇਰੀ ਜ਼ਿੰਦਗੀ ਖਤਮ ਹੋਈ ਪਈ ਹੈ, ਨਾ ਮੇਰੀ ਮਾਂ ਵਾਸਤੇ ਨਾ ਭੈਣ ਵਾਸਤੇ ਕੁਝ ਨਹੀਂ ਹੋ ਰਿਹਾ। ਮੈਂ ਐਡਾ ਵੱਡਾ ਮੇਰਾ ਸਰੀਰ ਹੈਗਾ, ਜਦੋਂ ਮੈਨੂੰ ਦਿਖਦਾ ਨਹੀਂ ਵੀਰੇ ਮੈਂ ਖਤਮ ਹਾਂ। ਨਾ ਵੀਰੇ ਘਰ ਦੀ ਆਪਦੀ ਛੱਤ ਸਿਰ ਤੇ ਕਿਰਾਇਆ ਤੇ ਰੁਲ ਗਏ, ਕਿਰਾਇਆਂ ਤੇ ਰੁਲਦੇ ਹੋਏ ਵੀਰੇ ਮੈਂ ਨਹੀਂ ਜ਼ਿੰਦਗੀ ਕੱਟ ਸਕਦਾ, ਮੈਨੂੰ ਬਹੁਤ ਸਾਲ ਹੋ ਗਏ। ਮੇਰਾ ਡੈਡੀ ਵੀ ਵਿਚਾਰਾ ਸਾਨੂੰ ਇਲਾਜ ਕਰਾਂਦਾ ਕਰਾਂਦਾ ਸਾਡਾ ਉਹ ਵਗ ਗਿਆ ਵਿਚਾਰਾ। ਵੀਰੇ ਹੁਣ ਸਾਡੀ ਜ਼ਿੰਦਗੀ ਖਤਮ ਹੋਈ ਪਈ ਹੈ, ਮੈਥੋਂ ਕਿਸੇ ਤੋਂ ਮੰਗਿਆ ਵੀ ਨਹੀਂ ਜਾਂਦਾ ਵੀਰੇ, ਮੈਥੋਂ ਕਿਸੇ ਤੋਂ ਨਹੀਂ ਮੰਗਿਆ ਜਾਣਾ ਹੁਣ। ਇਹਨੂੰ ਵੀਰੇ ਸੁਣਦਾ ਨਾ ਸੁਣਦਾ ਨਾ ਬੋਲਦੀ ਹੈ ਵਿਚਾਰੀ, ਕੰਨਾਂ ਦੇ ਪਰਦੇ ਗਲੇ ਹੋਏ ਨੇ, ਨਾ ਬੋਲਦੀ ਹੈ। ਸੌ ਪਰਸੈਂਟ ਦਾ ਵੀਰੇ ਹੈਂਡੀਕੈਪਟ ਵਿਚਾਰੀ ਦਾ ਹੁਣ ਲਿਖ ਕੇ ਦਿੱਤਾ ਮੈਥੋਂ ਵੀਰੇ ਟੈਸਟ ਵੀ ਨਹੀਂ ਕਰਾਇਆ ਜਾ ਰਿਹਾ ਸੀ, ਮੈਨੂੰ ਇੰਨਾ ਹੈਰਾਨ ਕਰਿਆ ਹੋਇਆ ਸੀ ਡਾਕਟਰਾਂ ਨੇ। ਡੇਢ ਸਾਲ ਦੇ ਵਿੱਚ ਵੀਰੇ ਮੈਂ ਧੱਕੇ ਖਾ ਕੇ ਟੈਸਟ ਕਰਾਇਆ ਹੈ। ਮੇਰਾ ਇੱਕੋ ਹੀ ਭਰਾ ਜਿਹਨੇ ਮੇਰਾ ਇੱਕ ਸਾਲ ਦਾ ਸਾਥ ਦੇ ਕੇ ਮੈਨੂੰ ਬਚਾਤਾ, ਨਹੀਂ ਮੈਂ ਇੱਕ ਸਾਲ ਪਹਿਲਾਂ ਵੀ ਮਰ ਜਾਂਦਾ। ਮੇਰੀ ਜ਼ਿੰਦਗੀ ਖਤਮ ਹੈਗੀ ਬਸ।
ਕਿਉਂ ਸਾਨੂੰ ਮਾੜੇ ਟਾਈਮ 'ਚ ਛੱਡ ਕੇ ਵਗ ਗਿਆ? ਕਿਉਂ ਸਾਨੂੰ ਛੱਡ ਕੇ? ਸਾਨੂੰ ਵੀ ਲੈ ਜਾਂਦਾ ਨਾਲ। ਜਦੋਂ ਛੋਟੇ ਹੁੰਦੇ ਆ ਤਾਂ ਸਾਨੂੰ ਨਾਲ ਲਈ ਫਿਰੀ ਗਿਆ, ਸਾਡਾ ਇਲਾਜ ਕਰਾਇਆ ਬਾਪੂ, ਤਾਂ ਕਿਉਂ ਸਾਨੂੰ ਛੱਡ ਕੇ ਗਿਆ? ਨਾ ਮੈਂ ਹੁਣ ਉੱਧਰ ਦਾ ਰਿਹਾ, ਨਾ ਉੱਧਰ ਦਾ ਰਿਹਾ। ਮੈਂ ਕਿੱਥੇ ਮਾਂ ਨੂੰ ਲੈ ਕੇ ਜਾਵਾਂ, ਕਿੱਥੇ ਭੈਣ ਨੂੰ ਲੈ ਕੇ ਜਾਵਾਂ? ਸਾਨੂੰ ਵੀ ਬੁਲਾ ਲਾ ਉੱਥੇ ਹੁਣ, ਸਾਨੂੰ ਕਾਹਨੂੰ ਉਰੇ ਛੱਡਿਆ ਹੋਇਆ? ਦਵਾ ਦੇ ਬਾਪੂ ਕਿਤੋਂ ਸਪਰੇ, ਮੈਂ ਤਾਂ ਪੀ ਕੇ ਮਰੂ। ਮੈਂ ਨਹੀਂ ਬਚਣਾ, ਨਾ ਮੈਂ ਮੇਰੀ ਮਾਂ ਨੂੰ ਕਿਸੇ ਦੇ, ਨਾ ਮੇਰੀ ਭੈਣ ਨੂੰ ਕਿਸੇ ਦਰਵਾਜ਼ੇ ਛੱਡਾਂ, ਨਾ ਉਹਨਾਂ ਨੂੰ ਰੁਲਣ ਦੇਵਾਂ। ਮੈਂ ਬਹੁਤ ਦੁਖੀ ਹਾਂ। ਮੈਂ ਬਹੁਤ ਮਿਹਨਤ ਕਰ ਲਈ, ਸਰਕਾਰ ਦੀ ਵੀ ਕਰ ਲਈ, ਭੈਣ ਭਰਾਵਾਂ ਦੀ ਵੀ ਕਰ ਲਈ, ਪਰ ਨਹੀਂ ਕੋਈ ਹੀਲਾ ਨਿਕਲਿਆ। ਹੁਣ ਲਾਸਟ ਹੀਲਾ ਇੱਥੇ ਹੀ ਕਹਿਣਾ ਵੀ ਜਿੰਨਾ ਆਏਗਾ ਦਵਿੰਦਰ ਹੀ।
ਵਿੱਚ ਕੀ ਹਾਲਾਤ ਹੋ ਗਏ ਅੱਜ ਮਾਂ ਦੇ ਚਰਨਾਂ ਦੇ ਵਿੱਚ ਪਏ ਹੋ ਤੁਸੀਂ ਮੁਹਤਾਜ, ਕੀ ਗੱਲਬਾਤ ਹੈ?
ਮੇਰੇ ਹਾਲਾਤ ਤਾਂ ਇਹ ਹੋ ਗਏ ਵੀ ਲੋਕਾਂ ਨੇ ਤਾਨੇ ਮਿਹਣੇ ਮਾਰਦੇ ਵੀ ਤੇਰਾ ਐਡਾ ਸਰੀਰ ਆ, ਵੀ ਤੂੰ ਆਪਣੀ ਮਾਂ ਨੂੰ, ਆਪਣੀ ਭੈਣ ਦਾ ਕੁਝ ਨਹੀਂ ਕਰ ਸਕਿਆ।
ਹੂੰ
ਕਰ ਵੀਰੇ ਮੈਂ ਤਾਂ ਨਹੀਂ ਸਕਿਆ, ਮੇਰੀ ਨਿਗਾਹ ਨਹੀਂ ਹੈਗੀ। ਮੇਰੀ ਮਾਂ ਨੂੰ ਅਧਰੰਗ ਦਾ ਅਟੈਕ ਹੋ ਗਿਆ ਸੀ ਤੇ ਪੋਲੀਓ ਦੀ ਕਰਕੇ ਤੁਰਿਆ ਨਹੀਂ ਜਾਂਦਾ ਵੀਰੇ ਹੁਣ।
ਹੂੰ ਹੂੰ
ਭੈਣ ਮੇਰੀ, ਉਹਨੂੰ ਸੁਣਦਾ ਨਹੀਂ ਵੀਰੇ, ਨਾ ਉਹ ਬੋਲਦੀ ਆ।
ਤੇ ਹਾਲਾਤ ਕਿਵੇਂ ਕਿਵੇਂ ਇਦਾਂ ਦੇ ਹਾਲਾਤ ਬਣ ਗਏ ਤੁਹਾਡੇ? ਕੀ ਗੱਲਬਾਤ ਹੋਈ ਸੀ, ਸ਼ੁਰੂ ਤੋਂ ਦੱਸੋਗੇ ਵਿਸਥਾਰ ਨਾਲ?
ਵੀਰੇ ਸ਼ੁਰੂ ਤੋਂ ਪਹਿਲਾਂ ਮੇਰੀ ਨਿਗਾਹ ਘਟ ਗਈ ਛੋਟੇ ਹੁੰਦੇ ਦੀ, ਤੇ ਮੇਰੀ ਭੈਣ ਦੇ ਕੰਨਾਂ ਦੇ ਪਰਦੇ ਡੁੱਲਣ ਲੱਗ ਗਏ। ਉਦੋਂ ਬਾਅਦ ਵੀਰੇ ਮੇਰਾ ਵੀ ਇਲਾਜ ਕਰਾਇਆ, ਮੇਰੇ ਡੈਡੀ ਨੇ ਮੇਰੀ ਭੈਣ ਦਾ ਵੀ ਕਰਾਇਆ, ਨਾ ਮੈਂ ਠੀਕ ਹੋ ਸਕਿਆ, ਨਾ ਮੇਰੀ ਭੈਣ ਠੀਕ ਹੋ ਸਕੀ।
ਹੂੰ ਪਿਤਾ ਦੀ ਮੌਤ ਕਿਵੇਂ ਹੋਈ?
ਵੀਰੇ ਮੇਰੇ ਡੈਡੀ ਦਾ ਉਰੇ ਸੜਕ ਤੇ ਐਕਸੀਡੈਂਟ ਹੋ ਗਿਆ ਸੀ, ਉਹ ਉਹਨਾਂ ਦੇ ਸਿਰ 'ਤੇ ਸੱਟ ਲੱਗ ਗਈ, ਮੈਂਟਲੀ ਅਪਸੈਟ ਹੋ ਗਿਆ ਵੀਰੇ।
ਹੂੰ
ਜਿਹੜਾ ਮੋਟਰਸਾਈਕਲ ਭੱਜਿਆ ਸੀ ਉਹ ਭੱਜ ਗਿਆ ਵੀਰੇ। ਉਹ ਤੋਂ ਬਾਅਦ ਬਸ ਫਿਰ ਲੋਕਾਂ ਤੋਂ ਪੈਸੇ ਫੜ ਫੜ ਕੇ ਮੈਂ ਇਲਾਜ ਕਰਾਇਆ, ਪਰ ਉਹ ਨਹੀਂ ਠੀਕ ਹੋ ਸਕੇ ਵੀਰੇ।
ਹੂੰ ਕਮਾਈ ਦਾ ਸਾਧਨ ਕੀ ਹੈ? ਇਹ ਜਿਹੜੇ ਘਰ 'ਚ ਤੁਸੀਂ ਰਹਿ ਰਹੇ ਹੋ, ਤੁਹਾਡਾ ਘਰ ਆਪਣਾ ਹੈ, ਖੁਦ ਦਾ ਤੁਹਾਡਾ ਘਰ ਹੈ?
ਵੀਰੇ ਕਿਰਾਏ ਦਾ ਘਰ ਆ ਸਾਡਾ ਆਪਦਾ। ਸਾਡਾ ਵੀਰੇ ਮਕਾਨ ਵੀ ਵਿਕ ਗਿਆ, ਸਭ ਕੁਝ ਅਸੀਂ ਬਰਬਾਦ ਹੋ ਗਏ। ਇਲਾਜ ਕਰਾਉਂਦੇ ਕਰਾਉਂਦੇ ਵੀਰੇ ਸਭ ਕੁਝ ਵਿਕ ਗਿਆ।
ਹੂੰ ਘਰ ਦਾ ਕਿਰਾਇਆ ਕਿੰਨਾ ਹੈ?
ਘਰ ਦਾ ਕਿਰਾਇਆ ਵੀਰੇ ਚਾਰ ਹਜ਼ਾਰ ਰੁਪਇਆ, ਪੰਦਰਾਂ ਸੌ ਮੇਰੀ ਪੈਨਸ਼ਨ ਹੈ, ਪੰਦਰਾਂ ਸੌ ਮੰਮੀ ਦੀ ਹੈ।
ਹੂੰ
ਭੈਣ ਦਾ ਮੇਰੀ ਦਾ ਹੈਂਡੀਕੈਪਟ ਦਾ ਕਾਰਡ ਵੀਰੇ ਹੁਣ ਬਣ ਕੇ ਆਊਗਾ, ਟੈਸਟ ਉਹਦਾ ਹੁਣ ਹੋਇਆ ਹੈਗਾ।
ਹੂੰ ਭੈਣ ਨੂੰ ਸੁਣਦਾ ਨਹੀਂ?
ਉਹਨੂੰ ਵੀਰੇ ਨਾ ਸੁਣਦਾ ਨਾ ਉਹ ਬੋਲਦੀ ਹੈ।
ਹੂੰ
ਜਦੋਂ ਦਾ ਮੇਰਾ ਡੈਡੀ ਮਰਿਆ ਵੀਰੇ, ਉਹ ਤਾਂ ਛੱਡ ਕੇ ਚਲਾ ਗਿਆ ਸਾਨੂੰ। ਫਿਰ ਉਹ ਤੋਂ ਬਾਅਦ
ਹੂੰ ਅਫਸੋਸ ਹੁੰਦਾ ਵੀ ਇੰਨੀ ਐਡੀ ਵੱਡੀ ਦੇਹ ਤੁਹਾਡੀ, ਜਵਾਨ ਤੁਸੀਂ ਹੈਗੇ ਹੋ, ਫਿਰ ਵੀ ਆਪਣੇ ਪਰਿਵਾਰ ਦੇ ਕੰਮ ਨਹੀਂ ਆ ਰਹੇ। ਹਾਲਾਤ ਕਦੇ ਬਣਾ ਬਣਾ ਦਿੱਤੇ ਕਿਸਮਤ ਨੇ।
ਵੀਰੇ ਕਿਸਮਤ ਨੇ ਇਹੋ ਜਿਹੇ ਹਾਲਾਤ ਬਣਾ ਤੇ, ਮੈਂ ਕਦੇ ਕਿਸੇ ਤੋਂ ਰੁਪਈਏ ਦੀ ਮਦਦ ਨਹੀਂ ਲੈਤੀ ਸੀ। ਮੈਂ ਚਾਰ ਸਾਲ ਮੇਰੇ ਡੈਡੀ ਨੂੰ ਘਰੇ ਬਿਠਾ ਕੇ ਖਰਚਾ ਆਪ ਚਲਾ ਕੇ ਰੱਖਿਆ, ਸਾਰਾ ਕਿਰਾਇਆ, ਦਵਾਈਆਂ, ਸਾਰਾ ਕੁਝ ਵੀਰੇ ਮੈਂ ਚਲਾਇਆ, ਸੌਦਾ ਪੱਤਾ। ਮੈਂ ਕਦੇ ਕਿਸੇ ਤੋਂ ਰੁਪਈਆ ਨਹੀਂ ਮੰਗਿਆ।
ਅੱਜ ਹਾਲਾਤ ਇਹ ਹੋ ਗਏ ਕਿ ਹੱਥ ਅੱਡਣਾ ਪੈ ਰਿਹਾ, ਕਦੇ ਸੋਚਿਆ ਸੀ?
ਵੀਰੇ ਹੁਣ ਤਾਂ ਹਾਲਾਤ ਜਮੀ ਵੀਰੇ ਕਿਸਮਤ ਹਾਰ ਗਈ ਹੁਣ। ਮੈਂ ਤਾਂ ਮੇਰੀ ਮਾਂ ਨੂੰ ਕਿਹਾ ਵੀਰੇ ਹੁਣ ਵੀ ਆਪਣੀ ਨਾ ਤਾਂ ਸਰਕਾਰ ਮਦਦ ਕਰਦੀ ਹੈ, ਸਰਕਾਰ ਅੱਗੇ ਗੁਹਾਰ ਲਵਾ ਲਈ ਵੀਰੇ।
ਕੋਈ ਸਮਾਜ ਸੇਵੀ ਨੇ ਬਾਂਹ ਫੜੀ?
ਵੀਰੇ ਬਸ ਸਮਾਜ ਸੇਵੀ ਤੁਹਾਨੂੰ ਪਤਾ ਹੈਗਾ ਵੀ ਆਪਣੀ ਥੋੜ੍ਹੀ ਬਹੁਤੀ ਹੈਲਪ ਕਰ ਜਾਂਦੇ ਨੇ ਵੀਰੇ, ਉਹਦੇ ਨਾਲ ਘਰ ਨਹੀਂ ਚੱਲਦਾ।
ਹੂੰ।
ਤੁਹਾਨੂੰ ਪਤਾ ਹੀ ਆ ਵੀਰੇ, ਸੰਸਥਾ ਵਾਲੇ ਅਗਲਾ ਇੱਕ ਵਾਰ ਦੇ ਜਾਂਦਾ, ਮੁੜ ਕੇ ਆਉਂਦਾ ਨਹੀਂ ਹੈਗਾ।
ਮੁੜ ਕੇ ਆਉਂਦੇ ਨਹੀਂ?
ਵੀਡੀਓ ਕਰ ਦਿੰਦੇ ਨੇਗੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ ਹਰ ਮਹੀਨੇ, ਤੇ ਉਸ ਤੋਂ ਬਾਅਦ ਹੁੰਦੀ ਨਹੀਂ ਵੀਰੇ।
ਹੂੰ, ਉਸ ਤੋਂ ਬਾਅਦ ਆਉਂਦੀ ਨਹੀਂ ਮਦਦ।
ਜਿਹੜਾ ਬੰਦਾ ਵੀਡੀਓ ਨਹੀਂ ਕਰਦਾ ਉਹ ਸਾਡੀ ਮਦਦ ਕਰੀ ਗਿਆ, ਚਾਹੇ ਉਹਨਾਂ ਨੇ ਦੋ ਮਹੀਨੇ ਕਰੀ, ਚਾਹੇ ਇੱਕ ਮਹੀਨੇ ਕਰੀ, ਪਰ ਜਿਹੜੇ ਵੀਡੀਓ 'ਚ ਦਿਖਾ ਦਿੰਦੇ ਨੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ, ਮੁੜ ਕੇ ਆਉਂਦੇ ਨਹੀਂ।
ਹੂੰ। ਤੁਹਾਡੀ ਅੱਖਾਂ ਨੂੰ ਕੀ ਹੋ ਗਿਆ?
ਵੀਰੇ ਅੱਖਾਂ ਦੀਆਂ ਜਿਹੜੀਆਂ ਨਾੜਾਂ ਨੇ ਖੂਨ ਵਾਲੀਆਂ ਵੀਰੇ, ਉਹ ਖਤਮ ਹੋ ਗਈਆਂ, ਉਹਨਾਂ ਤੋਂ ਖੂਨ ਦਾ ਸਰਕਲ ਨਹੀਂ ਚੱਲਦਾ, ਖਤਮ ਨੇ ਉਹ ਛੋਟੇ ਹੁੰਦੇ ਤੋਂ ਵੀਰੇ, ਅਟੈਕ ਹੋਇਆ ਸੀ ਛੋਟੇ ਹੁੰਦੇ ਨੂੰ।
ਕੋਈ ਇਲਾਜ ਸੰਭਵ ਹੈਗਾ? ਡਾਕਟਰਾਂ ਵੱਲੋਂ ਅ, ਭਰੋਸਾ ਜਤਾਇਆ ਗਿਆ ਵੀ ਆਪਰੇਸ਼ਨ ਨਾਲ ਤੁਹਾਡੀ ਸਮੱਸਿਆ ਹੱਲ ਹੋ ਜੂਗੀ ਅੱਖਾਂ ਦੀ ਜਾਂ ਕੁਝ ਹੋਰ?
ਨਾ ਵੀਰੇ, ਕਹਿੰਦੇ ਨਾ ਆਪਰੇਸ਼ਨ ਹੋਵੇ, ਨਾ ਲੈਂਜ ਪੈਣ, ਨਾ ਐਨਕ ਲੱਗੇ, ਨਾ ਅੱਖਾਂ ਬਦਲੀਆਂ ਜਾਣ ਵੀਰੇ। ਆ ਪਈਆਂ ਨੇ ਰਿਪੋਰਟਾਂ ਵੀਰੇ ਉਰੇ।
ਥਾਂ ਥਾਂ ਭਟਕ ਕੇ ਭਟਕ ਕੇ ਦੇਖ ਲਿਆ, ਹਸਪਤਾਲਾਂ ਦੇ ਗੇੜੇ ਕੱਢ ਕੇ ਦੇਖ ਲਏ।
ਵੀਰੇ ਬਹੁਤ ਮੇਰੇ ਡੈਡੀ ਲੈ ਕੇ ਫਿਰਿਆ ਸਾਨੂੰ, ਬਹੁਤ ਲੈ ਕੇ ਫਿਰਿਆ ਹੈਗਾ ਇਲਾਜ ਪਿੱਛੇ,
ਹੂੰ।
ਕੋਈ ਹੱਲ ਨਹੀਂ ਹੋਇਆ, ਕੋਈ ਹੱਲ ਨਹੀਂ ਹੋਇਆ ਵੀਰੇ। ਹੁਣ ਤਾਂ ਬਸ ਐਂਡ ਹੋਇਆ ਪਿਆ ਹੈਗਾ।
ਤੁਸੀਂ ਕੋਈ ਆਪਣਾ ਅ, ਸਾਡੇ ਮਾਧਿਅਮ ਰਾਹੀਂ ਕੋਈ ਦਰਸ਼ਕਾਂ ਨੂੰ ਆਪਣਾ ਨੰਬਰ ਸਾਂਝਾ ਕਰ ਦਿਓ, ਜੇਕਰ ਕੋਈ ਦਾਨੀ ਸੱਜਣ ਤੁਹਾਡੀ ਮਦਦ ਕਰਨਾ ਚਾਹੁੰਦਾ ਹੋਵੇ।
ਵੀਰੇ ਆਪਣਾ ਐਡਰੈਸ ਹੈਗਾ ਆਪਾਂ ਸੰਗਰੂਰ ਰਹਿੰਦੇ ਹਾਂ, ਉਪਲੀ ਰੋਡ ਤੇ, ਤੇ ਵੀਰੇ ਨੰਬਰ ਹੈਗਾ ਗਾ ਨੜਿਨਵੇਂ ਅਠਾਸੀ ਚੌਂਹਠ ਪੈਂਹਠ ਬਿਆਸੀ, ਨੜਿਨਵੇਂ ਅੱਠ ਸੌ ਛਿਆਸੀ ਛਿਆਲੀ ਪੰਜ ਸੌ ਬਿਆਸੀ ਵੀਰੇ ਆਹ ਨੰਬਰ ਹੈ ਜੀ। ਤੇ ਵਿਚਾਰੀ ਨੂੰ ਮੈਂ ਇਹਨੂੰ ਕਿੱਥੇ ਲੈ ਕੇ ਜਾਵਾਂ ਵੀਰੇ, ਮੇਰੀ ਭੈਣ ਨੂੰ ਵਿਚਾਰੀ ਨੂੰ ਨਾ ਸੁਣਦਾ ਨਾ ਬੋਲਦੀ ਆ। ਇਹਨੂੰ ਕਿਵੇਂ ਦੱਸਾਂ ਵੀ ਮੈਂ ਤੁਹਾਡੇ ਲਈ ਕੁਛ ਨਹੀਂ ਕਮਾ ਸਕਦਾ, ਕਿਵੇਂ ਦੱਸਾਂ ਵੀਰੇ ਮੈਂ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ ਵੀਰੇ। ਵੀਰੇ ਮੈਨੂੰ ਇੰਨੇ ਤਾਨੇ ਮਿਹਣੇ ਵੱਜ ਗਏ, ਪਰਦੇਸੀ ਜਿਹੜੇ ਆਏ ਹੋਏ ਨੇ ਉਰੇ, ਅਗਲਾ ਕਹਿੰਦਾ ਵੀ ਭਈਆਂ ਤੱਕ ਨੇ ਵੀਰੇ ਮੈਨੂੰ ਤਾਨੇ ਮਿਹਣੇ ਮਾਰਦੇ ਵੀ ਤੂੰ ਕੁਝ ਨਹੀਂ ਕਰ ਸਕਦਾ। ਅਗਲਾ ਮੇਰੇ ਦੇਖਣ ਵਾਲਾ ਕਹਿੰਦਾ ਐਡਾ ਸਰੀਰ ਆ, ਜਦੋਂ ਵੀਰੇ ਅਗਲੇ ਨੂੰ ਪਤਾ ਲੱਗਦਾ ਫੇਰ ਅਗਲਾ ਕਹਿੰਦਾ ਵੀ ਬਾਕੀ ਤੂੰ ਤਾਂ ਲੱਤ ਬਾਂਹ ਵੱਡੀ ਹੋਵੇ ਵੀਰੇ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹੈਂਡੀਕੈਪਡ ਆ, ਮੈਨੂੰ ਅਗਲਾ ਕਹਿੰਦਾ ਨਹੀਂ ਵੀਰੇ। ਵੀਰੇ ਛੋਟੇ ਹੁੰਦੇ ਤੋਂ ਦੋ ਵਾਰ ਮੇਰੀ ਲੱਤ ਟੁੱਟੀ ਹੈ, ਆ ਦੋਨੇ ਗੁੱਟ ਟੁੱਟੇ ਹੋਏ ਨੇ, ਉਦੋਂ ਬਾਅਦ ਫੇਰ ਹੱਥ ਟੁੱਟਿਆ ਵੀਰੇ। ਜੇ ਮੈਨੂੰ ਦਿਖਦਾ ਹੁੰਦਾ ਤਾਂ ਕਿਉਂ ਮੇਰੇ ਵੀਰੇ ਮੈਂ ਇੰਨੇ ਵਾਰ ਫੱਟੜ ਹੁੰਦਾ ਵੀਰੇ। ਆਹ ਮੇਰੇ ਗੁੱਟਾਂ ਤੋਂ ਮੈਂ ਕੋਈ ਭਾਰੀ ਚੀਜ਼ ਨਹੀਂ ਚੱਕ ਸਕਦਾ ਹੈਗਾ, ਦੋਨੇ ਗੁੱਟ ਵਿੰਗੇ ਜੁੜੇ ਹੋਏ ਨੇ ਨਾਲੇ।
ਮਦਦ ਦੀ ਗੁਹਾਰ ਲਗਾ ਰਹੇ ਹੋ?
ਵੀਰੇ ਮੈਂ ਮਦਦ ਦੀ ਗੁਹਾਰ ਲਾ ਰਿਹਾ ਹੈਗਾ ਵੀਰੇ, ਨਹੀਂ ਸਾਡੇ ਇਹ ਹਾਲਾਤ ਹੋਏ ਪਏ ਨੇ ਵੀਰੇ, ਨਹੀਂ ਸਪਰੇ ਚਾਹੇ ਅੱਜ ਪੀ ਲਈਏ ਚਾਹੇ ਕੱਲ੍ਹ ਨੂੰ ਪੀ ਲਈਏ ਵੀਰੇ, ਸਾਡਾ ਕੋਈ ਹੱਲ ਨਿਕਲ ਆਵੇ, ਸਾਡਾ ਛੋਟਾ ਜਿਹਾ ਪਲਾਟ ਹੋਵੇ, ਸਾਡਾ ਆਪਦਾ ਕੋਈ ਘਰ ਬਣ ਜੇ ਤਾਂ ਮੇਰੀ ਮਾਂ ਨੂੰ ਕੋਈ ਹੌਸਲਾ ਹੋਊ ਨਾ ਮੈਨੂੰ ਹੋਊ।
ਠੀਕ।
ਜਦੋਂ ਮੇਰੀ ਮਾਂ ਤਿਲ ਤਿਲ ਮਰ ਰਹੀ ਹੈ, ਮੈਂ ਉਹਦੇ ਉੱਤੇ ਮਰ ਰਿਹਾ ਵੀਰੇ।
ਇੱਕ ਵਾਰੀ ਕੰਟੈਕਟ ਆਪਦਾ ਦੁਬਾਰਾ ਕਰ ਦੋਗੇ ਫਿਰ ਦੁਬਾਰਾ ਤੋਂ ਫਿਰ?
ਕੰਟੈਕਟ ਨੰਬਰ ਵੀਰੇ ਨੜਿਨਵੇਂ ਅਠਾਸੀ ਚੌਂਹਠ ਪੈਂਹਠ ਬਿਆਸੀ, ਨੜਿਨਵੇਂ ਅੱਠ ਸੌ ਛਿਆਸੀ ਛਿਆਲੀ ਪੰਜ ਸੌ ਬਿਆਸੀ ਵੀਰੇ, ਨੜਿਨਵੇਂ ਅਠਾਸੀ ਚੌਂਹਠ ਪੈਂਹਠ ਬਿਆਸੀ, ਨੜਿਨਵੇਂ ਅੱਠ ਸੌ ਛਿਆਸੀ ਛਿਆਲੀ ਪੰਜ ਸੌ ਬਿਆਸੀ ਵੀਰੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.